ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ? ਉਮੀਦ ਆ ਠੀਕ ਠਾਕ ਹੋਵੋਗੇ। ਸਵੇਰ ਦੇ ਛੇ ਵੱਜ ਗਏ, ਧੂਰੀ 'ਚ ਖੜਿਆ ਬਾਈ, ਤੇ ਮੌਸਮ ਪਤਾ ਨਹੀਂ ਕਿੱਦਾਂ ਦਾ ਹੋ ਗਿਆ ਵੀ ਠੰਡ ਹੈ ਨਹੀਂ ਗੀ। ਠੀਕ ਹੈ ਜੀ, ਤੁਸੀਂ ਆਪ ਚੈੱਕ ਕਰੋ ਬਾਈ ਜੀ, ਅੱਧਿਆਂ ਵਾਂ ਦੀ ਸ਼ਰਟ ਪਾਈ ਹੋਈ ਹੈਗੀ ਤੇ ਧੁੰਦ ਦੇਖ ਲਓ ਬਾਈ, ਧੁੰਦ ਦੇਖ ਲਓ ਬਾਈ, ਹਲਕੀ ਹਲਕੀ ਭੂਰ ਜੀ ਗਿਰ ਰਹੀ ਹੈਗੀ। ਠੰਡ ਹੈਗੀ ਵੀ ਹੈ ਲੇਕਿਨ ਹੈਗੀ ਵੀ ਨਹੀਂ, ਯਾਨੀ ਕਿ ਐਦਾਂ ਦਾ ਮੌਸਮ ਹੋਇਆ ਪਿਆ ਵੀ ਰਜਾਈ ਲੈਂਦੇ ਆ ਤਾਂ ਤਾਂ ਗਰਮੀ ਆਉਂਦੀ ਕਿ ਨਹੀਂ ਲੈਂਦੇ ਤਾਂ ਠੰਡ ਲੱਗਦੀ ਹੈਗੀ। ਐਦਾਂ ਦਾ ਯਾਨੀ ਕਿ ਮੌਸਮ ਜਿਹਾ ਹੋਇਆ ਪਿਆ ਹੈਗਾ, ਤੁਸੀਂ ਆਪ ਦੇਖ ਲਓ ਬਈ। ਬਾਕੀ ਵਿਜੀਬਿਲਟੀ ਚੈੱਕ ਕਰੋ, ਜ਼ਿਆਦੇ ਨਹੀਂ ਹੈਗੀ। ਉਹ ਤੱਕ ਮੈਨੂੰ ਲੱਗਦਾ ਮਸਾਂ ਮਸਾਂ ਵੀਹ ਕੁ ਫੁੱਟ ਤੱਕ ਦੀਂਦਾ ਉਹ, ਵੀਹ ਪੱਚੀ ਫੁੱਟ ਤੱਕ, ਤੀਹ ਫੁੱਟ ਤੱਕ ਹੈ ਨਾ, ਇਸ ਤੋਂ ਵੱਧ ਨਹੀਂ ਦੀਂਦਾ ਹੈਗਾ। ਦੇਖੋ ਬਈ, ਹਲਕੀ ਹਲਕੀ ਭੂਰ ਜੀ ਗਿਰੀ ਜਾਂਦੀ ਹੈਗੀ, ਜਿਵੇਂ ਧੁੰਦ ਦੀ ਗਿਰਦੀ ਹੁੰਦੀ ਹੈਗੀ। ਬਹੁਤ ਵੀਰਾਂ ਨੂੰ ਵੇਟ ਸੀ ਵੀ ਜਲਦੀ ਠੰਡ ਆਵੇ, ਕਿਉਂਕਿ ਇਸ ਵਾਰ ਨਾ ਥੋੜ੍ਹੀ ਜਿਹੀ ਲੇਟ ਹੋ ਗਈ। ਪਰ ਆਹ ਧੁੰਦਾਂ ਤੁਸੀਂ ਆਪ ਚੈੱਕ ਕਰੋ ਬਈ, ਹੁਣ ਕੱਲ੍ਹ ਤੋਂ ਪਹਿਲੀ ਧੁੰਦ ਪੈਣੀ ਸਟਾਰਟ ਹੋਈ ਹੈਗੀ। ਤੇ ਅੱਜ ਸਵੇਰੇ ਸੈਰ 'ਤੇ ਆਏ ਤੀ, ਮੈਂ ਚਲੋ ਮੌਸਮ ਦਿਖਾ ਦਈਏ ਵੀਰਾਂ ਨੂੰ ਨਾ, ਜਾ ਕੇ ਦੇਖਦੇ ਹਾਂ ਉਹ ਤੱਕ। ਜਿਵੇਂ ਖੇਤ ਨੇ ਵੀ, ਖੇਤਾਂ 'ਚ ਤਾਂ ਹੋਰ ਵੀ ਜ਼ਿਆਦਾ ਹੋਊਗੀ ਧੁੰਦ ਹੈ ਨਾ। ਚਲੋ ਫਿਰ ਵੀ ਘਰਾਂ ਦੇ ਵਿੱਚ ਫਿਰਦੇ ਹਾਂ, ਅੱਗੇ ਜਾ ਕੇ ਖੇਤ ਵੀ ਆਉਂਦੇ ਨੇ ਸਾਡੇ, ਖੇਤਾਂ ਦੇ ਵਿੱਚ ਜਾ ਕੇ ਦੇਖਦੇ ਹਾਂ ਵੀ ਉੱਥੇ ਵਿਜੀਬਿਲਟੀ ਕਿੰਨੀ ਕੁ ਹੈ ਨਾ। ਚੱਲਦੇ ਚਲੋ ਬਈ, ਪਲਾਟ ਕੱਟੇ ਹੋਏ ਨੇ। ਪਹਿਲਾਂ ਇੱਥੇ ਸਾਰੇ ਬਈ ਬਿਜਾਈ ਹੁੰਦੀ ਸੀ ਕਿਸੇ ਦਿਨ ਹੈ ਨਾ, ਲਗਭਗ ਦਸ ਕੁ ਸਾਲ ਹੋ ਗਏ ਅਤੇ ਦਸ ਕੁ ਸਾਲਾਂ ਤੋਂ ਪਲਾਟ ਕੱਟ ਗਏ ਅਤੇ ਹੁਣ ਬਈ ਇੱਥੇ ਘਰ ਪਈ ਜਾਂਦੇ ਨੇ। ਆਏ ਸਾਲ ਪੰਦਰਾਂ ਵੀਹ ਪੰਦਰਾਂ ਵੀਹ ਘਰ ਪੈ ਜਾਂਦੇ ਨੇ। ਪਹਿਲਾਂ ਅਸੀਂ ਇਕੱਲੇ ਜਿਹੇ ਹੁੰਦੇ ਸੀ ਉਰੇ, ਹੁਣ ਤਾਂ ਲਗਭਗ ਰੰਗਲ ਜੰਗਲ ਮੰਗਲ ਹੋਇਆ ਪਿਆ ਸਾਰਾ ਕਿਤੇ, ਯਾਨੀ ਕਿ ਘਰ ਹੀ ਘਰ ਪੈ ਗਈ। ਦੇਖੋ ਬਈ, ਅੱਗੇ ਖੇਤ ਹੋ ਗਏ ਸ਼ੁਰੂ ਇੱਥੋਂ ਸਾਹਮਣੇ ਉੱਧਰ ਖੇਤ ਹੀ ਖੇਤ ਨੇ ਉੱਥੇ। ਆਪਾਂ ਉੱਥੇ ਜਾ ਕੇ ਦੇਖਦੇ ਹਾਂ ਵੀ ਉੱਥੇ ਧੁੰਦ ਕਿੰਨੀ ਕੁ ਆ, ਵੀ ਉੱਥੇ ਵਿਜੀਬਿਲਟੀ ਇੰਨੀ ਓ ਹੈਗੀ ਜਾਂ ਫਿਰ ਘੱਟ ਆ ਬਾਈ ਜੀ। ਚਲੋ ਅੱਗੇ ਚੱਲਦੇ ਹਾਂ। ਲੈ ਮਿੱਤਰੋ, ਦੇਖ ਸਕਦੇ ਹੋਗੇ ਇੱਥੋਂ ਖੇਤ ਸਟਾਰਟ ਹੋ ਗਏ, ਸਾਰੇ ਇੱਧਰ ਖੇਤ ਨੇ। ਅੱਗੇ ਆ ਗਿਆ ਵਰਲਡ ਵਾਲ ਪਿੰਡ ਆ ਗਿਆ, ਇਹ ਸਾਰੇ ਪਿੰਡ ਦੇ ਖੇਤ ਨੇ। ਦੇਖੋ ਬਈ, ਧੁੰਦ ਥੋੜ੍ਹੀ ਜਿਹੀ ਵੱਧ ਜਾਂਦੀ ਹੁੰਦੀ ਆ ਖੇਤਾਂ ਦੇ ਵਿੱਚ। ਬਾਕੀ ਤੁਹਾਡੇ ਸਾਹਮਣੇ ਆ ਵੀ ਨਿਗਾਹ ਮਾਰ ਲਓ। ਤੇ ਤੁਹਾਡੇ ਪਿੰਡ ਸ਼ਹਿਰ ਦੇ ਵਿੱਚ ਵੀ ਧੁੰਦ ਕਿੰਨੀ ਕੁ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ ਚੀਜ਼ ਹੋਰ ਦੱਸੋ ਬਾਈ ਵੀ ਕਿਹੜੇ ਕਿਹੜੇ ਮੇਰੇ ਵੀਰ ਨੇ ਕਣਕਾਂ ਬੀਜ ਲੀਆਂ ਤੇ ਕਿੰਨਿਆਂ ਦੀਆਂ ਬਈ ਝੋਨਾ ਜਿਹੜਾ ਵਿਕ ਗਿਆ, ਕਮੈਂਟ ਕਰਕੇ ਜ਼ਰੂਰ ਦੱਸੋ ਨਾ। ਇਸ ਵਾਰ ਕਹਿੰਦੇ ਝੋਨੇ ਦਾ ਬੁਰਾ ਹਾਲ ਹੀ ਆ ਵੀ ਵਿਕ ਨਹੀਂ ਰਿਹਾ ਹੈਗਾ ਨਾ। ਕਿਹੜੇ ਕਿਹੜੇ ਮੇਰੇ ਵੀਰ ਦਾ ਝੋਨਾ ਵਿਕ ਗਿਆ ਬਈ ਤੇ ਕਣਕਾਂ ਬੀਜੀਆਂ ਗਈਆਂ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਚਲੋ ਹੁਣ ਚੱਲਦੇ ਆਂਗੇ ਘਰਾਂ ਨੂੰ ਤੇ ਮੌਸਮ ਦਾ ਆਨੰਦ ਲੈਂਦੇ ਲੈਂਦੇ। ਤੁਸੀਂ ਵੀ ਬਾਈ ਜ਼ਰੂਰ ਆਇਆ ਕਰੋ ਸਵੇਰੇ ਸਵੇਰੇ ਹੈ ਨਾ, ਮੌਸਮ ਇਹ ਮੌਸਮ ਮਸਾਂ ਮਿਲਦੇ ਨੇ। ਗਰਮੀ ਸੀਗੀ, ਏਸੀ 'ਚ ਪੈਂਦੇ ਸੀਗੇ ਤੇ ਹੁਣ ਮਸਾਂ ਰੱਬ ਨੇ ਆਪਦਾ ਏਸੀ ਲਾਇਆ ਹੈਗਾ, ਠੰਡ ਪੂਰੀ ਕਰਤੀ, ਸਵਾਦ ਲਿਆਂਦਾ ਹੋਇਆ ਨਾ। ਕਿਹੜੇ ਕਿਹੜੇ ਮੇਰੇ ਵੀਰ ਨੂੰ ਠੰਡ ਵਧੀਆ ਲੱਗਦੀ ਕਮੈਂਟ ਕਰ ਦਿਓ, ਤੇ ਜਿਹੜੇ ਮੇਰੇ ਮੇਰੇ ਵੀਰ ਨੂੰ ਗਰਮੀ ਵਧੀਆ ਲੱਗਦੀ ਉਹ ਵੀ ਕਮੈਂਟ ਕਰ ਦਿਓ। ਚਲੋ ਅੱਗੇ ਚੱਲਦੇ।